ਆਕਲੈਂਡ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਦੋਸ਼ ਹੈ ਕਿ ਉਸਨੇ ਭਾਰਤ ਤੋਂ 10 ਕਿਲੋ ਗੈਰ ਕਾਨੂੰਨੀ ਦਵਾਈ ਕਾਮਨੀ ਸਮਗਲਿੰਗ ਕਰਕੇ ਨਿਊਜ਼ੀਲੈਂਡ ਲਿਆਂਦੀ ਹੈ। ਕਸਟਮ ਜਾਂਚ ਅਧਿਕਾਰੀਆਂ ਨੇ ਆਕਲੈਂਡ ਵਿੱਚ ਇੱਕ ਵਪਾਰਕ ਥਾਂ ਅਤੇ ਘਰ ਤੇ ਛਾਪੇਮਾਰੀ ਕੀਤੀ ਅਤੇ ਇਹ ਗੋਲੀਆਂ ਬਰਾਮਦ ਕਰ ਲਈਆਂ। ਗੋਲੀਆਂ ਨੂੰ ਭਾਰਤ ਤੋਂ ਭੇਜੇ ਗਏ ਨਮਕੀਨ ਪੈਕਟਾਂ ਦੇ ਵਿੱਚ ਲੁਕਾਇਆ ਗਿਆ ਸੀ, ਜੋ 2 ਮਹੀਨੇ ਪਹਿਲਾਂ ਨਿਊਜ਼ੀਲੈਂਡ ਪੁੱਜੇ ਸਨ। ਇਹ ਗੋਲੀਆਂ Public Health and Forensic Science ਵੱਲੋਂ ਟੈਸਟ ਕੀਤੀਆਂ ਗਈਆਂ ਹਨ ਅਤੇ ਪੱਕਾ ਕੀਤਾ ਗਿਆ ਹੈ ਕਿ ਇਹ ਗੋਲੀਆਂ ਕਾਮਨੀਆਂ ਹੀ ਹਨ, ਜਿਸ ਵਿੱਚ ਕਲਾਸ BC ਨਿਯੰਤਰਿਤ ਨਸ਼ੀਲੇ ਪਦਾਰਥ ਮੌਜੂਦ ਹਨ। ਕਾਮਨੀ, ਜਿਸ ਨੂੰ ਕਾਮਿਨੀ ਵਿਦਰਾਵਨ ਰਸ ਵੀ ਕਿਹਾ ਜਾਂਦਾ ਹੈ, ਇਹ ਇੱਕ ਪਰੰਪਰਾਗਤ ਭਾਰਤੀ ਜੜੀ ਬੂਟੀ ਹੈ। ਇਹ ਅਕਸਰ ਹੋਰ ਨਸ਼ੀਲੇ ਪਦਾਰਥਾਂ ਦੇ ਵਿੱਚ ਸ਼ਾਮਲ ਕੀਤੀ ਜਾਂਦੀ ਹੈ। ਇਸ ਨੂੰ ਮਰਦਾਂ ਦੀ ਤਾਕਤ ਅਤੇ ਯੌਨ ਸ਼ਕਤੀ ਵਧਾਉਣ ਲਈ ਵਰਤਿਆ ਜਾਂਦਾ ਹੈ, ਪਰ ਇਸ ਦੀ ਆਦਤ ਲੱਗਣ ਨਾਲ ਕਾਫੀ ਖਤਰਾ ਵੱਧ ਜਾਂਦਾ ਹੈ। ਨਿਊਜ਼ੀਲੈਂਡ ਦੇ ਵਿੱਚ ਬਿਨਾਂ ਨੁਸਖੇ ਦੇ ਕਾਮਿਨੀ ਦਾ ਆਯਾਤ, ਸਪਲਾਈ ਅਤੇ ਕਬਜ਼ਾ ਕਰਨਾ ਗੈਰ ਕਾਨੂੰਨੀ ਹੈ। ਇਸ ਦੇ ਸਬੰਧ ਵਿੱਚ ਅੱਜ 66 ਸਾਲਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਨੂੰ ਮਾਨੂਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕਸਟਮ ਦੇ ਚੀਫ ਅਫਸਰ ਨਾਈਜਲ ਬੋਰਨਰ ਨੇ ਕਿਹਾ ਹੈ ਕਿ ਇਹ ਜਾਂਚ ਇੱਕ ਸੁਚੱਜੀ ਰਣਨੀਤੀ ਤੇ ਆਧਾਰਿਤ ਹੈ, ਜਿਸ ਨਾਲ ਗੈਰ ਕਾਨੂੰਨੀ ਸਪਲਾਈ ਚੇਨ ਨੂੰ ਬਾਰਡਰ ਤੋਂ ਲੈ ਕੇ ਕਮਿਊਨਿਟੀ ਤੱਕ ਟਰੈਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਜਾਂਚ ਦੇ ਸਬੂਤ ਸਾਫ਼ ਦਰਸਾਉਂਦੇ ਹਨ ਕਿ ਇੱਕ ਸੁਚੱਜੀ ਢੰਗ ਨਾਲ ਚਲਾਇਆ ਗਿਆ ਗੈਰ ਕਾਨੂੰਨੀ ਆਪਰੇਸ਼ਨ ਸੀ, ਜਿਸ ਕਰਕੇ ਇਸ ਆਦਮੀ ਦੀ ਗ੍ਰਿਫਤਾਰੀ ਹੋਈ ਹੈ। ਕਸਟਮ ਚਾਹੁੰਦਾ ਹੈ ਕਿ ਇਹਨਾਂ ਉਤਪਾਦਾਂ ਨੂੰ ਨਿਊਜ਼ੀਲੈਂਡ ਦੀ ਕਮਿਊਨਿਟੀ ਵਿੱਚ ਜਾਣ ਤੋਂ ਰੋਕਿਆ ਜਾਵੇ, ਕਿਉਂਕਿ ਇਹ ਲੋਕਾਂ ਲਈ ਹਾਨੀਕਾਰਕ ਸਾਬਿਤ ਹੋ ਸਕਦੇ ਹਨ। ਗਵਰਨਰ ਨੇ ਲੋਕਾਂ ਨੂੰ, ਖਾਸ ਕਰਕੇ ਨਿਊਜ਼ੀਲੈਂਡ ਦੀ ਭਾਰਤੀ ਕਮਿਊਨਿਟੀ ਨੂੰ ਚੇਤਾਵਨੀ ਦਿੱਤੀ ਹੈ ਕਿ ਕਾਮਨੀ ਨੂੰ ਲਿਆਉਣਾ ਜਾਂ ਰੱਖਣਾ ਗੈਰ ਕਾਨੂੰਨੀ ਨਹੀਂ, ਸਗੋਂ ਇਹ ਸਿਹਤ ਲਈ ਵੀ ਕਾਫੀ ਖਤਰਨਾਕ ਸਾਬਿਤ ਹੋ ਸਕਦਾ ਹੈ, ਇਸ ਲਈ ਇਸ ਤੋਂ ਬਚਿਆ ਜਾਵੇ। ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਕਾਮਨੀ ਗੋਲੀਆਂ ਦੇ ਗੈਰ ਕਾਨੂੰਨੀ ਵਪਾਰ ਦੇ ਕਈ ਕੇਸ ਪਹਿਲਾਂ ਵੀ ਸਾਹਮਣੇ ਆ ਚੁੱਕੇ ਹਨ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੀ। ਅੱਜ ਦਾ ਕੇਸ, ਜਿਸ ਦੇ ਵਿੱਚ 10 ਕਿਲੋਗ੍ਰਾਮ ਕਾਮਨੀ ਗੋਲੀਆਂ ਭਾਰਤ ਤੋਂ ਭੇਜੇ ਗਏ ਪੈਕਟਾਂ ਦੇ ਵਿੱਚ ਫੜੀਆਂ ਗਈਆਂ ਹਨ। ਇਸ ਤੋਂ ਪਹਿਲਾਂ 2020 ਦੇ ਵਿੱਚ ਪਾਪਾਟੋਏਟੋਏ ਅਤੇ ਮਾਨਕਾਊ ਖੇਤਰਾਂ ਵਿੱਚ ਪੁਲਿਸ ਨੇ ਕਾਮਨੀ ਗੋਲੀਆਂ ਦੇ ਨਾਲ-ਨਾਲ ਨਕਦੀ, ਸੋਨਾ ਅਤੇ ਸਿਗਰਟਾਂ ਵੀ ਜ਼ਬਤ ਕੀਤੀਆਂ ਸਨ। ਦੱਖਣੀ ਆਕਲੈਂਡ ਦੇ ਓਪੀਏਟ ਟ੍ਰੀਟਮੈਂਟ ਸੇਵਾ ਤੇ ਕਈ ਮਰੀਜ਼ਾਂ ਨੂੰ ਕਾਮਨੀ ਦੀ ਲਤ ਕਾਰਨ ਇਲਾਜ ਲਈ ਵੀ ਆਉਣਾ ਪਿਆ ਸੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ। 2022 ਦੇ ਵਿੱਚ ਬ੍ਰਿਸਬੇਨ ਦੇ ਕਈ ਗਰੋਸਰੀ ਸਟੋਰਾਂ ਵਿੱਚ ਇਹ ਗੋਲੀਆਂ ਅੰਡਰ ਕਾਊਂਟਰ ਵੇਚੀਆਂ ਜਾ ਰਹੀਆਂ ਸਨ। 2020 ਵਿੱਚ ਐਡੀਲੇਡ 'ਚ ਇੱਕ ਮਰੀਜ਼ ਨੂੰ ਕਾਮਨੀ ਖਾਣ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ ਸੀ। 2016 ਵਿੱਚ ਮੈਲਬਰਨ 'ਚ ਗਰੋਸਰੀ ਸਟੋਰਾਂ ਤੇ ਮਿਲਦੀਆਂ ਗੋਲੀਆਂ ਦੀ ਜਾਂਚ ਵਿੱਚ ਕੋਡਾਈਨ ਅਤੇ ਮਾਰਫਿਨ ਵਰਗੇ ਨਸ਼ੀਲੇ ਤੱਤ ਮਿਲੇ ਸਨ। ਹੈਲਥ ਐਕਸਪਰਟ ਦਾ ਕਹਿਣਾ ਹੈ ਕਿ ਭਾਵੇਂ ਇਹ ਗੋਲੀਆਂ ਹਰਬਲ ਰੂਪ ਦੇ ਵਿੱਚ ਵੇਚੀਆਂ ਜਾਂਦੀਆਂ ਹਨ, ਪਰ ਇਹਨਾਂ ਦੇ ਅੰਦਰਲੇ ਤੱਤ ਓਪੀਏਟ ਵਰਗੇ ਖਤਰਨਾਕ ਪ੍ਰਭਾਵ ਪੈਦਾ ਕਰਦੇ ਹਨ ਅਤੇ ਇਸ ਨਾਲ ਨਸ਼ੇ ਦੀ ਲਤ ਲੱਗ ਸਕਦੀ ਹੈ।
ਆਕਲੈਂਡ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਦੋਸ਼ ਹੈ ਕਿ ਉਸਨੇ ਭਾਰਤ ਤੋਂ 10 ਕਿਲੋ ਗੈਰ ਕਾਨੂੰਨੀ ਦਵਾਈ ਕਾਮਿਨੀ ਸਮਗਲਿੰਗ ਕਰਕੇ ਨਿਊਜ਼ੀਲੈਂਡ ਲਿਆਂਦੀ ਹੈ। ਕਸਟਮ ਜਾਂਚ ਅਧਿਕਾਰੀਆਂ ਨੇ ਆਕਲੈਂਡ ਵਿੱਚ ਇੱਕ ਵਪਾਰਕ ਥਾਂ ਅਤੇ ਘਰ ਤੇ ਛਾਪੇਮਾਰੀ ਕੀਤੀ ਅਤੇ ਇਹ ਗੋਲੀਆਂ ਬਰਾਮਦ ਕਰ ਲਈਆਂ। ਗੋਲੀਆਂ ਨੂੰ ਭਾਰਤ ਤੋਂ ਭੇਜੇ ਗਏ ਨਮਕੀਨ ਪੈਕਟਾਂ ਦੇ ਵਿੱਚ ਲੁਕਾਇਆ ਗਿਆ ਸੀ, ਜੋ 2 ਮਹੀਨੇ ਪਹਿਲਾਂ ਨਿਊਜ਼ੀਲੈਂਡ ਪੁੱਜੇ ਸਨ। ਇਹ ਗੋਲੀਆਂ Public Health and Forensic Science ਵੱਲੋਂ ਟੈਸਟ ਕੀਤੀਆਂ ਗਈਆਂ ਹਨ ਅਤੇ ਪੱਕਾ ਕੀਤਾ ਗਿਆ ਹੈ ਕਿ ਇਹ ਗੋਲੀਆਂ ਕਾਮਨੀਆਂ ਹੀ ਹਨ, ਜਿਸ ਵਿੱਚ ਕਲਾਸ BC ਨਿਯੰਤਰਿਤ ਨਸ਼ੀਲੇ ਪਦਾਰਥ ਮੌਜੂਦ ਹਨ। ਕਾਮਨੀ, ਜਿਸ ਨੂੰ ਕਾਮਿਨੀ ਵਿਦਰਾਵਨ ਰਸ ਵੀ ਕਿਹਾ ਜਾਂਦਾ ਹੈ, ਇਹ ਇੱਕ ਪਰੰਪਰਾਗਤ ਭਾਰਤੀ ਜੜੀ ਬੂਟੀ ਹੈ। ਇਹ ਅਕਸਰ ਹੋਰ ਨਸ਼ੀਲੇ ਪਦਾਰਥਾਂ ਦੇ ਵਿੱਚ ਸ਼ਾਮਲ ਕੀਤੀ ਜਾਂਦੀ ਹੈ। ਇਸ ਨੂੰ ਮਰਦਾਂ ਦੀ ਤਾਕਤ ਅਤੇ ਯੌਨ ਸ਼ਕਤੀ ਵਧਾਉਣ ਲਈ ਵਰਤਿਆ ਜਾਂਦਾ ਹੈ, ਪਰ ਇਸ ਦੀ ਆਦਤ ਲੱਗਣ ਨਾਲ ਕਾਫੀ ਖਤਰਾ ਵੱਧ ਜਾਂਦਾ ਹੈ। ਨਿਊਜ਼ੀਲੈਂਡ ਦੇ ਵਿੱਚ ਬਿਨਾਂ ਨੁਸਖੇ ਦੇ ਕਾਮਿਨੀ ਦਾ ਆਯਾਤ, ਸਪਲਾਈ ਅਤੇ ਕਬਜ਼ਾ ਕਰਨਾ ਗੈਰ ਕਾਨੂੰਨੀ ਹੈ। ਇਸ ਦੇ ਸਬੰਧ ਵਿੱਚ ਅੱਜ 66 ਸਾਲਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਨੂੰ ਮਾਨੂਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕਸਟਮ ਦੇ ਚੀਫ ਅਫਸਰ ਨਾਈਜਲ ਬੋਰਨਰ ਨੇ ਕਿਹਾ ਹੈ ਕਿ ਇਹ ਜਾਂਚ ਇੱਕ ਸੁਚੱਜੀ ਰਣਨੀਤੀ ਤੇ ਆਧਾਰਿਤ ਹੈ, ਜਿਸ ਨਾਲ ਗੈਰ ਕਾਨੂੰਨੀ ਸਪਲਾਈ ਚੇਨ ਨੂੰ ਬਾਰਡਰ ਤੋਂ ਲੈ ਕੇ ਕਮਿਊਨਿਟੀ ਤੱਕ ਟਰੈਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਜਾਂਚ ਦੇ ਸਬੂਤ ਸਾਫ਼ ਦਰਸਾਉਂਦੇ ਹਨ ਕਿ ਇੱਕ ਸੁਚੱਜੀ ਢੰਗ ਨਾਲ ਚਲਾਇਆ ਗਿਆ ਗੈਰ ਕਾਨੂੰਨੀ ਆਪਰੇਸ਼ਨ ਸੀ, ਜਿਸ ਕਰਕੇ ਇਸ ਆਦਮੀ ਦੀ ਗ੍ਰਿਫਤਾਰੀ ਹੋਈ ਹੈ। ਕਸਟਮ ਚਾਹੁੰਦਾ ਹੈ ਕਿ ਇਹਨਾਂ ਉਤਪਾਦਾਂ ਨੂੰ ਨਿਊਜ਼ੀਲੈਂਡ ਦੀ ਕਮਿਊਨਿਟੀ ਵਿੱਚ ਜਾਣ ਤੋਂ ਰੋਕਿਆ ਜਾਵੇ, ਕਿਉਂਕਿ ਇਹ ਲੋਕਾਂ ਲਈ ਹਾਨੀਕਾਰਕ ਸਾਬਿਤ ਹੋ ਸਕਦੇ ਹਨ। ਗਵਰਨਰ ਨੇ ਲੋਕਾਂ ਨੂੰ, ਖਾਸ ਕਰਕੇ ਨਿਊਜ਼ੀਲੈਂਡ ਦੀ ਭਾਰਤੀ ਕਮਿਊਨਿਟੀ ਨੂੰ ਚੇਤਾਵਨੀ ਦਿੱਤੀ ਹੈ ਕਿ ਕਾਮਨੀ ਨੂੰ ਲਿਆਉਣਾ ਜਾਂ ਰੱਖਣਾ ਗੈਰ ਕਾਨੂੰਨੀ ਨਹੀਂ, ਸਗੋਂ ਇਹ ਸਿਹਤ ਲਈ ਵੀ ਕਾਫੀ ਖਤਰਨਾਕ ਸਾਬਿਤ ਹੋ ਸਕਦਾ ਹੈ, ਇਸ ਲਈ ਇਸ ਤੋਂ ਬਚਿਆ ਜਾਵੇ। ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਕਾਮਨੀ ਗੋਲੀਆਂ ਦੇ ਗੈਰ ਕਾਨੂੰਨੀ ਵਪਾਰ ਦੇ ਕਈ ਕੇਸ ਪਹਿਲਾਂ ਵੀ ਸਾਹਮਣੇ ਆ ਚੁੱਕੇ ਹਨ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੀ। ਅੱਜ ਦਾ ਕੇਸ, ਜਿਸ ਦੇ ਵਿੱਚ 10 ਕਿਲੋਗ੍ਰਾਮ ਕਾਮਨੀ ਗੋਲੀਆਂ ਭਾਰਤ ਤੋਂ ਭੇਜੇ ਗਏ ਪੈਕਟਾਂ ਦੇ ਵਿੱਚ ਫੜੀਆਂ ਗਈਆਂ ਹਨ। ਇਸ ਤੋਂ ਪਹਿਲਾਂ 2020 ਦੇ ਵਿੱਚ ਪਾਪਾਟੋਏਟੋਏ ਅਤੇ ਮਾਨਕਾਊ ਖੇਤਰਾਂ ਵਿੱਚ ਪੁਲਿਸ ਨੇ ਕਾਮਨੀ ਗੋਲੀਆਂ ਦੇ ਨਾਲ-ਨਾਲ ਨਕਦੀ, ਸੋਨਾ ਅਤੇ ਸਿਗਰਟਾਂ ਵੀ ਜ਼ਬਤ ਕੀਤੀਆਂ ਸਨ। ਦੱਖਣੀ ਆਕਲੈਂਡ ਦੇ ਓਪੀਏਟ ਟ੍ਰੀਟਮੈਂਟ ਸੇਵਾ ਤੇ ਕਈ ਮਰੀਜ਼ਾਂ ਨੂੰ ਕਾਮਨੀ ਦੀ ਲਤ ਕਾਰਨ ਇਲਾਜ ਲਈ ਵੀ ਆਉਣਾ ਪਿਆ ਸੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ। 2022 ਦੇ ਵਿੱਚ ਬ੍ਰਿਸਬੇਨ ਦੇ ਕਈ ਗਰੋਸਰੀ ਸਟੋਰਾਂ ਵਿੱਚ ਇਹ ਗੋਲੀਆਂ ਅੰਡਰ ਕਾਊਂਟਰ ਵੇਚੀਆਂ ਜਾ ਰਹੀਆਂ ਸਨ। 2020 ਵਿੱਚ ਐਡੀਲੇਡ 'ਚ ਇੱਕ ਮਰੀਜ਼ ਨੂੰ ਕਾਮਨੀ ਖਾਣ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ ਸੀ। 2016 ਵਿੱਚ ਮੈਲਬਰਨ 'ਚ ਗਰੋਸਰੀ ਸਟੋਰਾਂ ਤੇ ਮਿਲਦੀਆਂ ਗੋਲੀਆਂ ਦੀ ਜਾਂਚ ਵਿੱਚ ਕੋਡਾਈਨ ਅਤੇ ਮਾਰਫਿਨ ਵਰਗੇ ਨਸ਼ੀਲੇ ਤੱਤ ਮਿਲੇ ਸਨ। ਹੈਲਥ ਐਕਸਪਰਟ ਦਾ ਕਹਿਣਾ ਹੈ ਕਿ ਭਾਵੇਂ ਇਹ ਗੋਲੀਆਂ ਹਰਬਲ ਰੂਪ ਦੇ ਵਿੱਚ ਵੇਚੀਆਂ ਜਾਂਦੀਆਂ ਹਨ, ਪਰ ਇਹਨਾਂ ਦੇ ਅੰਦਰਲੇ ਤੱਤ ਓਪੀਏਡ ਵਰਗੇ ਖਤਰਨਾਕ ਪ੍ਰਭਾਵ ਪੈਦਾ ਕਰਦੇ ਹਨ ਅਤੇ ਇਸ ਨਾਲ ਨਸ਼ੇ ਦੀ ਲਤ ਲੱਗ ਸਕਦੀ ਹੈ।
ਆਕਲੈਂਡ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਦੋਸ਼ ਹੈ ਕਿ ਉਸਨੇ ਭਾਰਤ ਤੋਂ 10 ਕਿਲੋ ਗੈਰ ਕਾਨੂੰਨੀ ਦਵਾਈ ਕਾਮਿਨੀ ਸਮਗਲਿੰਗ ਕਰਕੇ ਨਿਊਜ਼ੀਲੈਂਡ ਲਿਆਂਦੀ ਹੈ। ਕਸਟਮ ਜਾਂਚ ਅਧਿਕਾਰੀਆਂ ਨੇ ਆਕਲੈਂਡ ਵਿੱਚ ਇੱਕ ਵਪਾਰਕ ਥਾਂ ਅਤੇ ਘਰ ਤੇ ਛਾਪੇਮਾਰੀ ਕੀਤੀ ਅਤੇ ਇਹ ਗੋਲੀਆਂ ਬਰਾਮਦ ਕਰ ਲਈਆਂ। ਗੋਲੀਆਂ ਨੂੰ ਭਾਰਤ ਤੋਂ ਭੇਜੇ ਗਏ ਨਮਕੀਨ ਪੈਕਟਾਂ ਦੇ ਵਿੱਚ ਲੁਕਾਇਆ ਗਿਆ ਸੀ, ਜੋ 2 ਮਹੀਨੇ ਪਹਿਲਾਂ ਨਿਊਜ਼ੀਲੈਂਡ ਪੁੱਜੇ ਸਨ। ਇਹ ਗੋਲੀਆਂ Public Health and Forensic Science ਵੱਲੋਂ ਟੈਸਟ ਕੀਤੀਆਂ ਗਈਆਂ ਹਨ ਅਤੇ ਪੱਕਾ ਕੀਤਾ ਗਿਆ ਹੈ ਕਿ ਇਹ ਗੋਲੀਆਂ ਕਾਮਨੀਆਂ ਹੀ ਹਨ, ਜਿਸ ਵਿੱਚ ਕਲਾਸ BC ਨਿਯੰਤਰਿਤ ਨਸ਼ੀਲੇ ਪਦਾਰਥ ਮੌਜੂਦ ਹਨ। ਕਾਮਨੀ, ਜਿਸ ਨੂੰ ਕਾਮਿਨੀ ਵਿੰਦਰਾਵਨ ਰਸ ਵੀ ਕਿਹਾ ਜਾਂਦਾ ਹੈ, ਇਹ ਇੱਕ ਪਰੰਪਰਾਗਤ ਭਾਰਤੀ ਜੜੀ ਬੂਟੀ ਹੈ। ਇਹ ਅਕਸਰ ਹੋਰ ਨਸ਼ੀਲੇ ਪਦਾਰਥਾਂ ਦੇ ਵਿੱਚ ਸ਼ਾਮਲ ਕੀਤੀ ਜਾਂਦੀ ਹੈ। ਇਸ ਨੂੰ ਮਰਦਾਂ ਦੀ ਤਾਕਤ ਅਤੇ ਯੌਨ ਸ਼ਕਤੀ ਵਧਾਉਣ ਲਈ ਵਰਤਿਆ ਜਾਂਦਾ ਹੈ, ਪਰ ਇਸ ਦੀ ਆਦਤ ਲੱਗਣ ਨਾਲ ਕਾਫੀ ਖਤਰਾ ਵੱਧ ਜਾਂਦਾ ਹੈ। ਨਿਊਜ਼ੀਲੈਂਡ ਦੇ ਵਿੱਚ ਬਿਨਾਂ ਨੁਸਖੇ ਦੇ ਕਾਮਿਨੀ ਦਾ ਆਯਾਤ, ਸਪਲਾਈ ਅਤੇ ਕਬਜ਼ਾ ਕਰਨਾ ਗੈਰ ਕਾਨੂੰਨੀ ਹੈ। ਇਸ ਦੇ ਸਬੰਧ ਵਿੱਚ ਅੱਜ 66 ਸਾਲਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਨੂੰ ਮਾਨੂਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕਸਟਮ ਦੇ ਚੀਫ ਅਫਸਰ ਨਾਈਜਲ ਬੋਰਨਰ ਨੇ ਕਿਹਾ ਹੈ ਕਿ ਇਹ ਜਾਂਚ ਇੱਕ ਸੁਚੱਜੀ ਰਣਨੀਤੀ ਤੇ ਆਧਾਰਿਤ ਹੈ, ਜਿਸ ਨਾਲ ਗੈਰ ਕਾਨੂੰਨੀ ਸਪਲਾਈ ਚੇਨ ਨੂੰ ਬਾਰਡਰ ਤੋਂ ਲੈ ਕੇ ਕਮਿਊਨਿਟੀ ਤੱਕ ਟਰੈਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਜਾਂਚ ਦੇ ਸਬੂਤ ਸਾਫ਼ ਦਰਸਾਉਂਦੇ ਹਨ ਕਿ ਇੱਕ ਸੁਚੱਜੀ ਢੰਗ ਨਾਲ ਚਲਾਇਆ ਗਿਆ ਗੈਰ ਕਾਨੂੰਨੀ ਆਪਰੇਸ਼ਨ ਸੀ, ਜਿਸ ਕਰਕੇ ਇਸ ਆਦਮੀ ਦੀ ਗ੍ਰਿਫਤਾਰੀ ਹੋਈ ਹੈ। ਕਸਟਮ ਚਾਹੁੰਦਾ ਹੈ ਕਿ ਇਹਨਾਂ ਉਤਪਾਦਾਂ ਨੂੰ ਨਿਊਜ਼ੀਲੈਂਡ ਦੀ ਕਮਿਊਨਿਟੀ ਵਿੱਚ ਜਾਣ ਤੋਂ ਰੋਕਿਆ ਜਾਵੇ, ਕਿਉਂਕਿ ਇਹ ਲੋਕਾਂ ਲਈ ਹਾਨੀਕਾਰਕ ਸਾਬਿਤ ਹੋ ਸਕਦੇ ਹਨ। ਗਵਰਨਰ ਨੇ ਲੋਕਾਂ ਨੂੰ, ਖਾਸ ਕਰਕੇ ਨਿਊਜ਼ੀਲੈਂਡ ਦੀ ਭਾਰਤੀ ਕਮਿਊਨਿਟੀ ਨੂੰ ਚੇਤਾਵਨੀ ਦਿੱਤੀ ਹੈ ਕਿ ਕਾਮਨੀ ਨੂੰ ਲਿਆਉਣਾ ਜਾਂ ਰੱਖਣਾ ਗੈਰ ਕਾਨੂੰਨੀ ਨਹੀਂ, ਸਗੋਂ ਇਹ ਸਿਹਤ ਲਈ ਵੀ ਕਾਫੀ ਖਤਰਨਾਕ ਸਾਬਿਤ ਹੋ ਸਕਦਾ ਹੈ, ਇਸ ਲਈ ਇਸ ਤੋਂ ਬਚਿਆ ਜਾਵੇ। ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਕਾਮਨੀ ਗੋਲੀਆਂ ਦੇ ਗੈਰ ਕਾਨੂੰਨੀ ਵਪਾਰ ਦੇ ਕਈ ਕੇਸ ਪਹਿਲਾਂ ਵੀ ਸਾਹਮਣੇ ਆ ਚੁੱਕੇ ਹਨ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੀ। ਅੱਜ ਦਾ ਕੇਸ, ਜਿਸ ਦੇ ਵਿੱਚ 10 ਕਿਲੋਗ੍ਰਾਮ ਕਾਮਨੀ ਗੋਲੀਆਂ ਭਾਰਤ ਤੋਂ ਭੇਜੇ ਗਏ ਪੈਕਟਾਂ ਦੇ ਵਿੱਚ ਫੜੀਆਂ ਗਈਆਂ ਹਨ। ਇਸ ਤੋਂ ਪਹਿਲਾਂ 2020 ਦੇ ਵਿੱਚ ਪਾਪਾਟੋਏਟੋਏ ਅਤੇ ਮਾਨਕਾਊ ਖੇਤਰਾਂ ਵਿੱਚ ਪੁਲਿਸ ਨੇ ਕਾਮਨੀ ਗੋਲੀਆਂ ਦੇ ਨਾਲ-ਨਾਲ ਨਕਦੀ, ਸੋਨਾ ਅਤੇ ਸਿਗਰਟਾਂ ਵੀ ਜ਼ਬਤ ਕੀਤੀਆਂ ਸਨ। ਦੱਖਣੀ ਆਕਲੈਂਡ ਦੇ ਓਪੀਏਟ ਟ੍ਰੀਟਮੈਂਟ ਸੇਵਾ ਤੇ ਕਈ ਮਰੀਜ਼ਾਂ ਨੂੰ ਕਾਮਨੀ ਦੀ ਲਤ ਕਾਰਨ ਇਲਾਜ ਲਈ ਵੀ ਆਉਣਾ ਪਿਆ ਸੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ। 2022 ਦੇ ਵਿੱਚ ਬ੍ਰਿਸਬੇਨ ਦੇ ਕਈ ਗਰੋਸਰੀ ਸਟੋਰਾਂ ਵਿੱਚ ਇਹ ਗੋਲੀਆਂ ਅੰਡਰ ਕਾਊਂਟਰ ਵੇਚੀਆਂ ਜਾ ਰਹੀਆਂ ਸਨ। 2020 ਵਿੱਚ ਐਡੀਲੇਡ 'ਚ ਇੱਕ ਮਰੀਜ਼ ਨੂੰ ਕਾਮਨੀ ਖਾਣ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ ਸੀ। 2016 ਵਿੱਚ ਮੈਲਬਰਨ 'ਚ ਗਰੋਸਰੀ ਸਟੋਰਾਂ ਤੇ ਮਿਲਦੀਆਂ ਗੋਲੀਆਂ ਦੀ ਜਾਂਚ ਵਿੱਚ ਕੋਡਾਈਨ ਅਤੇ ਮਾਰਫਿਨ ਵਰਗੇ ਨਸ਼ੀਲੇ ਤੱਤ ਮਿਲੇ ਸਨ। ਹੈਲਥ ਐਕਸਪਰਟ ਦਾ ਕਹਿਣਾ ਹੈ ਕਿ ਭਾਵੇਂ ਇਹ ਗੋਲੀਆਂ ਹਰਬਲ ਰੂਪ ਦੇ ਵਿੱਚ ਵੇਚੀਆਂ ਜਾਂਦੀਆਂ ਹਨ, ਪਰ ਇਹਨਾਂ ਦੇ ਅੰਦਰਲੇ ਤੱਤ ਓਪੀਏਟ ਵਰਗੇ ਖਤਰਨਾਕ ਪ੍ਰਭਾਵ ਪੈਦਾ ਕਰਦੇ ਹਨ ਅਤੇ ਇਸ ਨਾਲ ਨਸ਼ੇ ਦੀ ਲਤ ਲੱਗ ਸਕਦੀ ਹੈ।
ਆਕਲੈਂਡ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਦੋਸ਼ ਹੈ ਕਿ ਉਸਨੇ ਭਾਰਤ ਤੋਂ 10 ਕਿਲੋ ਗੈਰ ਕਾਨੂੰਨੀ ਦਵਾਈ ਕਾਮਿਨੀ ਸਮਗਲਿੰਗ ਕਰਕੇ ਨਿਊਜ਼ੀਲੈਂਡ ਲਿਆਂਦੀ ਹੈ। ਕਸਟਮ ਜਾਂਚ ਅਧਿਕਾਰੀਆਂ ਨੇ ਆਕਲੈਂਡ ਵਿੱਚ ਇੱਕ ਵਪਾਰਕ ਥਾਂ ਅਤੇ ਘਰ ਤੇ ਛਾਪੇਮਾਰੀ ਕੀਤੀ ਅਤੇ ਇਹ ਗੋਲੀਆਂ ਬਰਾਮਦ ਕਰ ਲਈਆਂ। ਗੋਲੀਆਂ ਨੂੰ ਭਾਰਤ ਤੋਂ ਭੇਜੇ ਗਏ ਨਮਕੀਨ ਪੈਕਟਾਂ ਦੇ ਵਿੱਚ ਲੁਕਾਇਆ ਗਿਆ ਸੀ, ਜੋ 2 ਮਹੀਨੇ ਪਹਿਲਾਂ ਨਿਊਜ਼ੀਲੈਂਡ ਪੁੱਜੇ ਸਨ। ਇਹ ਗੋਲੀਆਂ Public Health and Forensic Science ਵੱਲੋਂ ਟੈਸਟ ਕੀਤੀਆਂ ਗਈਆਂ ਹਨ ਅਤੇ ਪੱਕਾ ਕੀਤਾ ਗਿਆ ਹੈ ਕਿ ਇਹ ਗੋਲੀਆਂ ਕਾਮਨੀਆਂ ਹੀ ਹਨ, ਜਿਸ ਵਿੱਚ ਕਲਾਸ BC ਨਿਯੰਤਰਿਤ ਨਸ਼ੀਲੇ ਪਦਾਰਥ ਮੌਜੂਦ ਹਨ। ਕਾਮਨੀ, ਜਿਸ ਨੂੰ ਕਾਮਿਨੀ ਵਿਦਰਾਵਨ ਰਸ ਵੀ ਕਿਹਾ ਜਾਂਦਾ ਹੈ, ਇਹ ਇੱਕ ਪਰੰਪਰਾਗਤ ਭਾਰਤੀ ਜੜੀ ਬੂਟੀ ਹੈ। ਇਹ ਅਕਸਰ ਹੋਰ ਨਸ਼ੀਲੇ ਪਦਾਰਥਾਂ ਦੇ ਵਿੱਚ ਸ਼ਾਮਲ ਕੀਤੀ ਜਾਂਦੀ ਹੈ। ਇਸ ਨੂੰ ਮਰਦਾਂ ਦੀ ਤਾਕਤ ਅਤੇ ਯੌਨ ਸ਼ਕਤੀ ਵਧਾਉਣ ਲਈ ਵਰਤਿਆ ਜਾਂਦਾ ਹੈ, ਪਰ ਇਸ ਦੀ ਆਦਤ ਲੱਗਣ ਨਾਲ ਕਾਫੀ ਖਤਰਾ ਵੱਧ ਜਾਂਦਾ ਹੈ। ਨਿਊਜ਼ੀਲੈਂਡ ਦੇ ਵਿੱਚ ਬਿਨਾਂ ਨੁਸਖੇ ਦੇ ਕਾਮਿਨੀ ਦਾ ਆਯਾਤ, ਸਪਲਾਈ ਅਤੇ ਕਬਜ਼ਾ ਕਰਨਾ ਗੈਰ ਕਾਨੂੰਨੀ ਹੈ। ਇਸ ਦੇ ਸਬੰਧ ਵਿੱਚ ਅੱਜ 66 ਸਾਲਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਨੂੰ ਮਾਨੂਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕਸਟਮ ਦੇ ਚੀਫ ਅਫਸਰ ਨਾਈਜਲ ਬੋਰਨਰ ਨੇ ਕਿਹਾ ਹੈ ਕਿ ਇਹ ਜਾਂਚ ਇੱਕ ਸੁਚੱਜੀ ਰਣਨੀਤੀ ਤੇ ਆਧਾਰਿਤ ਹੈ, ਜਿਸ ਨਾਲ ਗੈਰ ਕਾਨੂੰਨੀ ਸਪਲਾਈ ਚੇਨ ਨੂੰ ਬਾਰਡਰ ਤੋਂ ਲੈ ਕੇ ਕਮਿਊਨਿਟੀ ਤੱਕ ਟਰੈਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਜਾਂਚ ਦੇ ਸਬੂਤ ਸਾਫ਼ ਦਰਸਾਉਂਦੇ ਹਨ ਕਿ ਇੱਕ ਸੁਚੱਜੀ ਢੰਗ ਨਾਲ ਚਲਾਇਆ ਗਿਆ ਗੈਰ ਕਾਨੂੰਨੀ ਆਪਰੇਸ਼ਨ ਸੀ, ਜਿਸ ਕਰਕੇ ਇਸ ਆਦਮੀ ਦੀ ਗ੍ਰਿਫਤਾਰੀ ਹੋਈ ਹੈ। ਕਸਟਮ ਚਾਹੁੰਦਾ ਹੈ ਕਿ ਇਹਨਾਂ ਉਤਪਾਦਾਂ ਨੂੰ ਨਿਊਜ਼ੀਲੈਂਡ ਦੀ ਕਮਿਊਨਿਟੀ ਵਿੱਚ ਜਾਣ ਤੋਂ ਰੋਕਿਆ ਜਾਵੇ, ਕਿਉਂਕਿ ਇਹ ਲੋਕਾਂ ਲਈ ਹਾਨੀਕਾਰਕ ਸਾਬਿਤ ਹੋ ਸਕਦੇ ਹਨ। ਗਵਰਨਰ ਨੇ ਲੋਕਾਂ ਨੂੰ, ਖਾਸ ਕਰਕੇ ਨਿਊਜ਼ੀਲੈਂਡ ਦੀ ਭਾਰਤੀ ਕਮਿਊਨਿਟੀ ਨੂੰ ਚੇਤਾਵਨੀ ਦਿੱਤੀ ਹੈ ਕਿ ਕਾਮਨੀ ਨੂੰ ਲਿਆਉਣਾ ਜਾਂ ਰੱਖਣਾ ਗੈਰ ਕਾਨੂੰਨੀ ਨਹੀਂ, ਸਗੋਂ ਇਹ ਸਿਹਤ ਲਈ ਵੀ ਕਾਫੀ ਖਤਰਨਾਕ ਸਾਬਿਤ ਹੋ ਸਕਦਾ ਹੈ, ਇਸ ਲਈ ਇਸ ਤੋਂ ਬਚਿਆ ਜਾਵੇ। ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਕਾਮਨੀ ਗੋਲੀਆਂ ਦੇ ਗੈਰ ਕਾਨੂੰਨੀ ਵਪਾਰ ਦੇ ਕਈ ਕੇਸ ਪਹਿਲਾਂ ਵੀ ਸਾਹਮਣੇ ਆ ਚੁੱਕੇ ਹਨ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੀ। ਅੱਜ ਦਾ ਕੇਸ, ਜਿਸ ਦੇ ਵਿੱਚ 10 ਕਿਲੋਗ੍ਰਾਮ ਕਾਮਨੀ ਗੋਲੀਆਂ ਭਾਰਤ ਤੋਂ ਭੇਜੇ ਗਏ ਪੈਕਟਾਂ ਦੇ ਵਿੱਚ ਫੜੀਆਂ ਗਈਆਂ ਹਨ। ਇਸ ਤੋਂ ਪਹਿਲਾਂ 2020 ਦੇ ਵਿੱਚ ਪਾਪਾਟੋਏਟੋਏ ਅਤੇ ਮਾਨਕਾਊ ਖੇਤਰਾਂ ਵਿੱਚ ਪੁਲਿਸ ਨੇ ਕਾਮਨੀ ਗੋਲੀਆਂ ਦੇ ਨਾਲ-ਨਾਲ ਨਕਦੀ, ਸੋਨਾ ਅਤੇ ਸਿਗਰਟਾਂ ਵੀ ਜ਼ਬਤ ਕੀਤੀਆਂ ਸਨ। ਦੱਖਣੀ ਆਕਲੈਂਡ ਦੇ ਓਪੀਏਟ ਟ੍ਰੀਟਮੈਂਟ ਸੇਵਾ ਤੇ ਕਈ ਮਰੀਜ਼ਾਂ ਨੂੰ ਕਾਮਨੀ ਦੀ ਲਤ ਕਾਰਨ ਇਲਾਜ ਲਈ ਵੀ ਆਉਣਾ ਪਿਆ ਸੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ। 2022 ਦੇ ਵਿੱਚ ਬ੍ਰਿਸਬੇਨ ਦੇ ਕਈ ਗਰੋਸਰੀ ਸਟੋਰਾਂ ਵਿੱਚ ਇਹ ਗੋਲੀਆਂ ਅੰਡਰ ਕਾਊਂਟਰ ਵੇਚੀਆਂ ਜਾ ਰਹੀਆਂ ਸਨ। 2020 ਵਿੱਚ ਐਡੀਲੇਡ 'ਚ ਇੱਕ ਮਰੀਜ਼ ਨੂੰ ਕਾਮਨੀ ਖਾਣ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ ਸੀ। 2016 ਵਿੱਚ ਮੈਲਬਰਨ 'ਚ ਗਰੋਸਰੀ ਸਟੋਰਾਂ ਤੇ ਮਿਲਦੀਆਂ ਗੋਲੀਆਂ ਦੀ ਜਾਂਚ ਵਿੱਚ ਕੋਡਾਈਨ ਅਤੇ ਮਾਰਫਿਨ ਵਰਗੇ ਨਸ਼ੀਲੇ ਤੱਤ ਮਿਲੇ ਸਨ। ਹੈਲਥ ਐਕਸਪਰਟ ਦਾ ਕਹਿਣਾ ਹੈ ਕਿ ਭਾਵੇਂ ਇਹ ਗੋਲੀਆਂ ਹਰਬਲ ਰੂਪ ਦੇ ਵਿੱਚ ਵੇਚੀਆਂ ਜਾਂਦੀਆਂ ਹਨ, ਪਰ ਇਹਨਾਂ ਦੇ ਅੰਦਰਲੇ ਤੱਤ ਓਪੀਏਟ ਵਰਗੇ ਖਤਰਨਾਕ ਪ੍ਰਭਾਵ ਪੈਦਾ ਕਰਦੇ ਹਨ ਅਤੇ ਇਸ ਨਾਲ ਨਸ਼ੇ ਦੀ ਲਤ ਲੱਗ ਸਕਦੀ ਹੈ।
ਆਕਲੈਂਡ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਦੋਸ਼ ਹੈ ਕਿ ਉਸਨੇ ਭਾਰਤ ਤੋਂ 10 ਕਿਲੋ ਗੈਰ ਕਾਨੂੰਨੀ ਦਵਾਈ ਕਾਮਿਨੀ ਸਮਗਲਿੰਗ ਕਰਕੇ ਨਿਊਜ਼ੀਲੈਂਡ ਲਿਆਂਦੀ ਹੈ। ਕਸਟਮ ਜਾਂਚ ਅਧਿਕਾਰੀਆਂ ਨੇ ਆਕਲੈਂਡ ਵਿੱਚ ਇੱਕ ਵਪਾਰਕ ਥਾਂ ਅਤੇ ਘਰ ਤੇ ਛਾਪੇਮਾਰੀ ਕੀਤੀ ਅਤੇ ਇਹ ਗੋਲੀਆਂ ਬਰਾਮਦ ਕਰ ਲਈਆਂ। ਗੋਲੀਆਂ ਨੂੰ ਭਾਰਤ ਤੋਂ ਭੇਜੇ ਗਏ ਨਮਕੀਨ ਪੈਕਟਾਂ ਦੇ ਵਿੱਚ ਲੁਕਾਇਆ ਗਿਆ ਸੀ, ਜੋ 2 ਮਹੀਨੇ ਪਹਿਲਾਂ ਨਿਊਜ਼ੀਲੈਂਡ ਪੁੱਜੇ ਸਨ। ਇਹ ਗੋਲੀਆਂ Public Health and Forensic Science ਵੱਲੋਂ ਟੈਸਟ ਕੀਤੀਆਂ ਗਈਆਂ ਹਨ ਅਤੇ ਪੱਕਾ ਕੀਤਾ ਗਿਆ ਹੈ ਕਿ ਇਹ ਗੋਲੀਆਂ ਕਾਮਨੀਆਂ ਹੀ ਹਨ, ਜਿਸ ਵਿੱਚ ਕਲਾਸ BC ਨਿਯੰਤਰਿਤ ਨਸ਼ੀਲੇ ਪਦਾਰਥ ਮੌਜੂਦ ਹਨ। ਕਾਮਨੀ, ਜਿਸ ਨੂੰ ਕਾਮਿਨੀ ਵਿਦਰਾਵਨ ਰਸ ਵੀ ਕਿਹਾ ਜਾਂਦਾ ਹੈ, ਇਹ ਇੱਕ ਪਰੰਪਰਾਗਤ ਭਾਰਤੀ ਜੜੀ ਬੂਟੀ ਹੈ। ਇਹ ਅਕਸਰ ਹੋਰ ਨਸ਼ੀਲੇ ਪਦਾਰਥਾਂ ਦੇ ਵਿੱਚ ਸ਼ਾਮਲ ਕੀਤੀ ਜਾਂਦੀ ਹੈ। ਇਸ ਨੂੰ ਮਰਦਾਂ ਦੀ ਤਾਕਤ ਅਤੇ ਯੌਨ ਸ਼ਕਤੀ ਵਧਾਉਣ ਲਈ ਵਰਤਿਆ ਜਾਂਦਾ ਹੈ, ਪਰ ਇਸ ਦੀ ਆਦਤ ਲੱਗਣ ਨਾਲ ਕਾਫੀ ਖਤਰਾ ਵੱਧ ਜਾਂਦਾ ਹੈ। ਨਿਊਜ਼ੀਲੈਂਡ ਦੇ ਵਿੱਚ ਬਿਨਾਂ ਨੁਸਖੇ ਦੇ ਕਾਮਿਨੀ ਦਾ ਆਯਾਤ, ਸਪਲਾਈ ਅਤੇ ਕਬਜ਼ਾ ਕਰਨਾ ਗੈਰ ਕਾਨੂੰਨੀ ਹੈ। ਇਸ ਦੇ ਸਬੰਧ ਵਿੱਚ ਅੱਜ 66 ਸਾਲਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਨੂੰ ਮਾਨੂਕਾਓ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕਸਟਮ ਦੇ ਚੀਫ ਅਫਸਰ ਨਾਈਜਲ ਬੋਰਨਰ ਨੇ ਕਿਹਾ ਹੈ ਕਿ ਇਹ ਜਾਂਚ ਇੱਕ ਸੁਚੱਜੀ ਰਣਨੀਤੀ ਤੇ ਆਧਾਰਿਤ ਹੈ, ਜਿਸ ਨਾਲ ਗੈਰ ਕਾਨੂੰਨੀ ਸਪਲਾਈ ਚੇਨ ਨੂੰ ਬਾਰਡਰ ਤੋਂ ਲੈ ਕੇ ਕਮਿਊਨਿਟੀ ਤੱਕ ਟਰੈਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਜਾਂਚ ਦੇ ਸਬੂਤ ਸਾਫ਼ ਦਰਸਾਉਂਦੇ ਹਨ ਕਿ ਇੱਕ ਸੁਚੱਜੀ ਢੰਗ ਨਾਲ ਚਲਾਇਆ ਗਿਆ ਗੈਰ ਕਾਨੂੰਨੀ ਆਪਰੇਸ਼ਨ ਸੀ, ਜਿਸ ਕਰਕੇ ਇਸ ਆਦਮੀ ਦੀ ਗ੍ਰਿਫਤਾਰੀ ਹੋਈ ਹੈ। ਕਸਟਮ ਚਾਹੁੰਦਾ ਹੈ ਕਿ ਇਹਨਾਂ ਉਤਪਾਦਾਂ ਨੂੰ ਨਿਊਜ਼ੀਲੈਂਡ ਦੀ ਕਮਿਊਨਿਟੀ ਵਿੱਚ ਜਾਣ ਤੋਂ ਰੋਕਿਆ ਜਾਵੇ, ਕਿਉਂਕਿ ਇਹ ਲੋਕਾਂ ਲਈ ਹਾਨੀਕਾਰਕ ਸਾਬਿਤ ਹੋ ਸਕਦੇ ਹਨ। ਗਵਰਨਰ ਨੇ ਲੋਕਾਂ ਨੂੰ, ਖਾਸ ਕਰਕੇ ਨਿਊਜ਼ੀਲੈਂਡ ਦੀ ਭਾਰਤੀ ਕਮਿਊਨਿਟੀ ਨੂੰ ਚੇਤਾਵਨੀ ਦਿੱਤੀ ਹੈ ਕਿ ਕਾਮਨੀ ਨੂੰ ਲਿਆਉਣਾ ਜਾਂ ਰੱਖਣਾ ਗੈਰ ਕਾਨੂੰਨੀ ਨਹੀਂ, ਸਗੋਂ ਇਹ ਸਿਹਤ ਲਈ ਵੀ ਕਾਫੀ ਖਤਰਨਾਕ ਸਾਬਿਤ ਹੋ ਸਕਦਾ ਹੈ, ਇਸ ਲਈ ਇਸ ਤੋਂ ਬਚਿਆ ਜਾਵੇ। ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਕਾਮਨੀ ਗੋਲੀਆਂ ਦੇ ਗੈਰ ਕਾਨੂੰਨੀ ਵਪਾਰ ਦੇ ਕਈ ਕੇਸ ਪਹਿਲਾਂ ਵੀ ਸਾਹਮਣੇ ਆ ਚੁੱਕੇ ਹਨ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੀ। ਅੱਜ ਦਾ ਕੇਸ, ਜਿਸ ਦੇ ਵਿੱਚ 10 ਕਿਲੋਗ੍ਰਾਮ ਕਾਮਨੀ ਗੋਲੀਆਂ ਭਾਰਤ ਤੋਂ ਭੇਜੇ ਗਏ ਪੈਕਟਾਂ ਦੇ ਵਿੱਚ ਫੜੀਆਂ ਗਈਆਂ ਹਨ। ਇਸ ਤੋਂ ਪਹਿਲਾਂ 2020 ਦੇ ਵਿੱਚ ਪਾਪਾਟੋਏਟੋਏ ਅਤੇ ਮਾਨਕਾਊ ਖੇਤਰਾਂ ਵਿੱਚ ਪੁਲਿਸ ਨੇ ਕਾਮਨੀ ਗੋਲੀਆਂ ਦੇ ਨਾਲ-ਨਾਲ ਨਕਦੀ, ਸੋਨਾ ਅਤੇ ਸਿਗਰਟਾਂ ਵੀ ਜ਼ਬਤ ਕੀਤੀਆਂ ਸਨ। ਦੱਖਣੀ ਆਕਲੈਂਡ ਦੇ ਓਪੀਏਟ ਟ੍ਰੀਟਮੈਂਟ ਸੇਵਾ ਤੇ ਕਈ ਮਰੀਜ਼ਾਂ ਨੂੰ ਕਾਮਨੀ ਦੀ ਲਤ ਕਾਰਨ ਇਲਾਜ ਲਈ ਵੀ ਆਉਣਾ ਪਿਆ ਸੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ। 2022 ਦੇ ਵਿੱਚ ਬ੍ਰਿਸਬੇਨ ਦੇ ਕਈ ਗਰੋਸਰੀ ਸਟੋਰਾਂ ਵਿੱਚ ਇਹ ਗੋਲੀਆਂ ਅੰਡਰ ਕਾਊਂਟਰ ਵੇਚੀਆਂ ਜਾ ਰਹੀਆਂ ਸਨ। 2020 ਵਿੱਚ ਐਡੀਲੇਡ 'ਚ ਇੱਕ ਮਰੀਜ਼ ਨੂੰ ਕਾਮਨੀ ਖਾਣ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ ਸੀ। 2016 ਵਿੱਚ ਮੈਲਬਰਨ 'ਚ ਗਰੋਸਰੀ ਸਟੋਰਾਂ ਤੇ ਮਿਲਦੀਆਂ ਗੋਲੀਆਂ ਦੀ ਜਾਂਚ ਵਿੱਚ ਕੋਡਾਈਨ ਅਤੇ ਮਾਰਫਿਨ ਵਰਗੇ ਨਸ਼ੀਲੇ ਤੱਤ ਮਿਲੇ ਸਨ। ਹੈਲਥ ਐਕਸਪਰਟ ਦਾ ਕਹਿਣਾ ਹੈ ਕਿ ਭਾਵੇਂ ਇਹ ਗੋਲੀਆਂ ਹਰਬਲ ਰੂਪ ਦੇ ਵਿੱਚ ਵੇਚੀਆਂ ਜਾਂਦੀਆਂ ਹਨ, ਪਰ ਇਹਨਾਂ ਦੇ ਅੰਦਰਲੇ ਤੱਤ ਓਪੀਏਡ ਵਰਗੇ ਖਤਰਨਾਕ ਪ੍ਰਭਾਵ ਪੈਦਾ ਕਰਦੇ ਹਨ ਅਤੇ ਇਸ ਨਾਲ ਨਸ਼ੇ ਦੀ ਲਤ ਲੱਗ ਸਕਦੀ ਹੈ।